ਪੰਜਾਬ ਸੂਬੇ ਦੀ ਗੱਲ ਕਰੀਏ, ਇੱਥੇ ਸਰਕਾਰ ਦੇ ਉੱਤੇ ਜਿਹੜਾ ਵੀ ਸਵਾਲ ਉੱਠ ਜੇ ਨਾ, ਮੰਨਣ ਨੂੰ ਤਿਆਰ ਨਹੀਂ ਹੁੰਦੀ ਸਰਕਾਰ। ਗੈਰ ਕਾਨੂੰਨੀ ਮਾਈਨਿੰਗ ਦਾ ਅੱਜ ਦਾ ਨਹੀਂ ਹੈ, ਬਹੁਤ ਸਮੇਂ ਤੋਂ ਚੱਲਿਆ ਆਉਂਦਾ, ਪਿਛਲੀਆਂ ਸਰਕਾਰਾਂ ਵੇਲੇ ਵੀ, ਬਦਲਿਆ ਕੁਝ ਨਹੀਂ। ਹਾਲਾਂਕਿ ਵੀਹ ਹਜ਼ਾਰ ਕਰੋੜ, ਪੱਚੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਆਏਗਾ, ਇਹ ਸਾਰੇ ਦਾਅਵੇ ਕੀਤੇ ਗਏ, ਉਹ ਤੇ ਆਏ ਨਹੀਂ। ਪਰ ਗੈਰ ਕਾਨੂੰਨੀ ਮਾਈਨਿੰਗ ਜਿੱਥੇ ਹੋ ਰਹੀ ਹੋਵੇ, ਉੱਥੇ ਵੀ ਸਰਕਾਰ ਤੇ ਪ੍ਰਸ਼ਾਸਨ ਮੰਨਣ ਨੂੰ ਤਿਆਰ ਨਹੀਂ ਹੁੰਦਾ, ਹੋਰ ਹੀ ਕੁਝ ਦਿਖਾਈ ਜਾਂਦੇ ਨੇ।
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਡੇਰਾ ਬੱਸੀ ਦਾ ਇਸ਼ੂ ਆਇਆ, ਡੇਰਾ ਬੱਸੀ ਦਾ ਇਸ਼ੂ ਅੰਦਰ ਖਾਤੇ ਮਾਈਨਿੰਗ ਚੱਲ ਰਹੀ ਹੈਗੀ ਸੀ। ਇਹਦੇ 'ਚ ਇਲਾਕੇ ਦੇ ਅਫਸਰਾਂ ਦਾ, ਇਲਾਕੇ ਦੇ ਪੋਲੀਟੀਸ਼ੀਅਨਾਂ ਦੀ ਸ਼ਮੂਲੀਅਤ ਹੋ ਸਕਦੀ, ਉਹਨਾਂ ਦੀ ਡਾਇਰੈਕਟ ਵੇ ਦੇ ਨਾਲ ਜਾਂ ਇਨਡਾਇਰੈਕਟ ਵੇ ਦੇ ਨਾਲ ਸ਼ਮੂਲੀਅਤ ਆ, ਜਿਸ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ manik goyal ਨੇ, ਆਰਟੀ RTI activist ਨੇ, ਇੱਕੋ ਇੱਕ ਨੇ ਜਿਹੜੇ ਉਹਨਾਂ ਵਿਰੋਧੀ ਧਿਰ ਦੀ ਭੂਮਿਕਾ ਕਾਂਗਰਸ ਪਾਰਟੀ ਨਹੀਂ ਨਿਭਾਉਂਦੀ, ਉਨੀ ਬੀਜੇਪੀ ਨਹੀਂ ਨਿਭਾਉਂਦੀ, ਓਨੇ ਅਕਾਲੀ ਨਹੀਂ ਨਿਭਾਉਂਦੇ, ਓਨੇ ਸੀਪੀਆਈ ਨਿਭਾਉਂਦੀ, ਓਨੇ ਸੀਪੀਐਮ ਨਹੀਂ ਨਿਭਾਉਂਦੀ, ਬਸਪਾ ਨਹੀਂ, ਜਿੰਨਾ ਉਹ ਇਕੱਲਾ ਹੀ ਮੁੰਡਾ ਕਰੀ ਜਾਂਦਾ ਹੈਗਾ। ਉਹਦੇ ਟਵੀਟ ਤੇ ਕਈ ਅਫਸਰ ਵੀ ਡਰਦੇ ਹੈਗੇ ਨੇ ਵੀ ਕਿਤੇ manik goyal ਦਾ ਟਵੀਟ ਆ ਗਿਆ ਤੇ ਸਾਡੀ ਬਦਲੀ ਹੋ ਜਾਣੀ। ਹੁਣ ਉਹ ਇਕੱਲਾ ਦਲੇਰ ਬੰਦਾ ਲੱਗਾ ਮੁੰਡਾ ਹਨਾ, ਤੇ ਆਪੋਜੀਸ਼ਨ ਪਾਰਟੀਆਂ ਨੂੰ ਸ਼ਰਮ ਆਉਣੀ ਚਾਹੀਦੀ। ਹੁਣ ਆਪੋਜੀਸ਼ਨ ਪਾਰਟੀਆਂ ਉੱਥੇ ਜਾ ਕੇ ਤਾਂ ਨਹੀਂ ਧਰਨਾ ਦੇ ਸਕਦੀਆਂ ਕਿਉਂਕਿ ਇਹਨਾਂ ਤੇ ਆਪ ਗੈਰ ਕਾਨੂੰਨੀ ਮਾਈਨਿੰਗ ਸ਼ੁਰੂ ਕੀਤੀ ਹੈਗੀ ਆ। ਚਲੋ ਫਿਰ ਵੀ ਮੰਨਿਆ ਕੋਈ ਦਲੇਰ ਤਾਂ ਬੰਦਾ ਹੈ ਨਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਦਲੇਰ ਸਾਡੇ ਕੋਲ ਅਫਸਰ ਨਹੀਂ ਹੈਗੇ। ਸਾਡੇ ਕੋਲ ਮੋਹਾਲੀ ਜਿਹੜੀ ਡੀਸੀ ਆ, ਉਹ ਆਪ ਪਿਛਲੇ ਤਿੰਨ ਸਾਲਾਂ ਤੋਂ ਬੈਠੀ ਹੈਗੀ, ਕਿਉਂਕਿ ਉਹਨਾਂ ਦੇ ਬਾਪੂ ਦੀ ਜਿਹੜੀ ਆ ਉਹ ਵੀ ਇੱਕ ਆਈਏਐਸ ਆਫੀਸਰ ਨੇ, ਉਹਨਾਂ ਦੀ aam aadmi party ਦੇ ਵਿੱਚ ਬਹੁਤ ਵੱਡੀ ਅਪਰੋਚ ਆ, ਕਿਉਂਕਿ ਆਪ ਵੀ ਡੀਸੀ ਲੱਗੇ ਨੇ, ਘਰ ਵਾਲਾ ਵੀ ਡੀਸੀ ਲੱਗਾ ਹੈਗਾ, ਬਾਪੂ ਵੀ ਚੰਗੀ ਪਹੁੰਚ ਰੱਖਦੇ ਨੇ, ਉਹਨਾਂ ਦੀ ਸੈਂਟਰ ਤੱਕ ਚੰਗੀ ਅਪਰੋਚ ਹੈ, ਇਸ ਕਰਕੇ ਪਿਛਲੇ ਤਿੰਨ ਸਾਲ ਤੋਂ ਡੀਸੀ ਲੱਗੇ ਨੇ। ਹੁਣ ਉਹਨਾਂ ਨੂੰ ਕੌਣ ਕਹਿ ਸਕਦਾ? ਹਾਲਾਂਕਿ ਉਹਨਾਂ ਨੇ ਜਿਹੜਾ ਟਾਈਮਜ਼ ਆਫ ਇੰਡੀਆ 'ਚ ਜਿਹੜੇ ਨੇ ਖਬਰ ਛਪੀ ਆ, ਉਹਦੇ ਦੇ ਵਿੱਚ ਉਹਨਾਂ ਨੇ RTI activist manik goyal ਨੂੰ ਵੀ ਕੋਟ ਕੀਤਾ ਔਰ ਡਿਪਟੀ ਕਮਿਸ਼ਨਰ ਨੂੰ ਵੀ ਕੋਟ ਕੀਤਾ। ਹੁਣ ਸਵਾਲ ਹੈ ਕਿ ਮਾਈਨਿੰਗ ਹੋ ਰਹੀ ਸੀ, ਟਵੀਟ ਕਰ ਦਿੰਦੇ ਨੇ, ਉਸ ਤੋਂ ਬਾਅਦ ਉਹ ਮਸ਼ੀਨਾਂ ਲੈ ਕੇ ਭੱਜ ਜਾਂਦੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਕੋਟ ਕੀਤਾ, ਪੱਖ ਲਿਆ, ਉਹ ਕਹਿੰਦੇ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਲੇਕਿਨ ਜਦ ਫਾਈਨਲ ਰਿਪੋਰਟ ਆਏਗੀ ਤੇ ਉਸ ਤੋਂ ਬਾਅਦ then ਅਸੀਂ ਐਕਸ਼ਨ ਕਰਨ ਵਾਸਤੇ ਸਮਰੱਥ ਹੋਵਾਂਗੇ। ਵੀ ਉੱਥੇ ਤਾਂ ਅੰਨੇ ਬੰਦਿਆਂ ਨੂੰ ਪਤਾ ਮਾਈਨਿੰਗ ਹੋ ਰਹੀ ਹੈ, ਤੇ ਬੀਇੰਗ ਏ ਡਿਪਟੀ ਕਮਿਸ਼ਨਰ ਔਰ ਬੀਇੰਗ ਏ ਐਸਐਸਪੀ ਜਿਹੜੇ ਇੱਥੇ ਕੰਸਰਨ ਡਿਸਟ੍ਰਿਕਟ ਦੇ ਵਿੱਚ ਨੇ, ਉਹ ਕੀ ਗੱਲ ਅੱਖਾਂ ਤੋਂ ਦਿਖਦਾ ਨਹੀਂ ਉਹਨਾਂ ਨੂੰ? ਫਿਰ ਤੁਹਾਡੀ ਕਾਹਦੀ ਇਨਪੁਟ? ਇਹਦਾ ਮਤਲਬ ਕਿ ਲੋਕਲ ਲੈਵਲ ਤੇ ਜਿਹੜੇ aam aadmi party ਦੇ ਲੀਡਰ ਹੋਣਗੇ ਪਹੁੰਚ ਵਾਲੇ, ਉਹਨਾਂ ਦੀ ਉੱਥੇ ਤੂਤੀ ਬੋਲਦੀ ਹੋਊਗੀ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਜਿਸ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਸਭ ਤੋਂ ਵੱਡਾ ਫਰਜ਼ ਹੁੰਦਾ ਮਾਈਨਿੰਗ ਆਫੀਸਰ ਦਾ, ਇਲਾਕੇ ਦੇ ਐਸਡੀਐਮ ਦਾ, ਇਲਾਕੇ ਦੇ ਡਿਪਟੀ ਕਮਿਸ਼ਨਰ ਦਾ, ਔਰ ਸਭ ਤੋਂ ਜਿਹੜੀ ਮੇਨ ਆ ਉਹ ਇਲਾਕੇ ਦੇ ਐਮਐਲਏ ਦਾ। ਹੁਣ ਇਸ ਮਸਲੇ ਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਐਮਐਲਏ, ਉਹਨਾਂ ਨੂੰ ਵੀ ਬੋਲਣਾ ਚਾਹੀਦਾ ਸੀ ਵੀ ਤੁਹਾਡੇ ਇਲਾਕੇ ਦੇ ਵਿੱਚ ਕੌਣ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ ਹੈਗਾ।
ਜੇ ਤੁਸੀਂ ਨਹੀਂ ਬੋਲਦੇ, ਕਈ ਵੇਲੇ ਜਿਹੜੀ ਚੁੱਪ ਹੁੰਦੀ ਨਾ, ਉਹ ਵੀ ਗੁਨਾਹ ਕਬੂਲ ਕਰਵਾਉਂਦੀ ਹੈਗੀ ਆ। ਤੁਹਾਡੇ ਇਲਾਕੇ 'ਚ ਕੋਈ ਦੂਜੇ ਬੰਦੇ ਦੀ ਕਿਵੇਂ ਹਿੰਮਤ ਹੈਗੀ ਹੈ? ਤੁਹਾਨੂੰ ਇਸ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਪਰ ਹੁਣ ਕਿਹੜਾ ਐਮ ਐਲ ਏ ਪੰਜਾਬ ਦਾ ਜਿਹੜਾ ਡਟ ਕੇ ਵਿਰੋਧ ਕਰਨਾ ਹੈਗਾ? ਅੰਮ੍ਰਿਤਸਰ ਦੇ ਵਿੱਚ ਬਾਬਾ ਬਕਾਲਾ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ, ਉੱਥੇ ਅੱਜ ਲੋਕਾਂ ਨੇ ਕਿਹਾ ਕਿ ਮਾਈਨਿੰਗ ਰੋਕੀ ਜਾਵੇ, ਡੀ ਜੀ ਪੀ ਨੂੰ ਕਿਹਾ, ਮੁੱਖ ਮੰਤਰੀ ਕਿਹਾ, ਲੇਕਿਨ ਨਹੀਂ। ਇੱਥੇ ਡੇਰਾ ਬੱਸੀ ਮਾਈਨਿੰਗ, ਹਰ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ।
ਜਿੱਥੋਂ ਦਰਿਆ ਨਦੀ ਲੰਘਦੀ ਉੱਥੇ ਤੇ ਹੁੰਦੀ ਹੈ, ਪਰ ਇਸ ਸਰਕਾਰ ਦੇ ਵਿੱਚ ਤੇ ਹੋਰ ਜ਼ਿਆਦਾ ਹੈਰਾਨੀਜਨਕ ਗੱਲ ਸਾਹਮਣੇ ਆਈ ਸੀ ਜਦੋਂ ਐਮ ਐਲ ਏ ਪ੍ਰਗਟ ਸਿੰਘ ਨੇ ਸਵਾਲ ਚੁੱਕਿਆ ਕਿ ਮੇਰੇ ਹਲਕੇ ਵਿੱਚ ਤਾਂ ਕੁਝ ਇਸ ਤਰ੍ਹਾਂ ਦਾ ਹੈ ਨਹੀਂ, ਉੱਥੇ ਵੀ ਹੁੰਦੀ ਹੈ। ਮੁੱਖ ਮੰਤਰੀ ਨੇ ਭਰੋਸਾ ਵੀ ਦਿੱਤਾ ਵਿਧਾਨ ਸਭਾ 'ਚ ਕਿ ਮੈਂ ਤੁਹਾਡੇ ਨਾਲ ਚੱਲਾਂਗਾ, ਉਹ ਗੇੜਾ ਵੀ ਨਹੀਂ ਲੱਗਿਆ ਹਾਲੇ ਤਾਈਂ।
ਮੈਂ ਤਾਂ ਉਹੀ ਹੈ ਨਾ, ਹਰ ਚੀਜ਼ ਨੂੰ ਆਪਾਂ ਸੀਰੀਅਸ ਨਹੀਂ ਨਾ ਲੈ ਰਹੇ ਹੈਗੇ। ਇਹਦਾ ਮਤਲਬ ਕਿ aam aadmi party ਦੀ ਸਰਕਾਰ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਵਿੱਚ ਨਾ ਕਾਬਜ ਰਹੀ ਹੈ, ਕਾਮਯਾਬੀ ਨਹੀਂ ਇਹਨਾਂ ਨੂੰ ਮਿਲੀ। ਕਿਉਂ ਨਹੀਂ ਮਿਲੀ? ਕਿਉਂਕਿ ਪੈਸਾ ਕਿਹਨੂੰ ਮਾੜਾ ਲੱਗਦਾ? ਪੈਸਾ ਵੱਢਦਾ ਥੋੜ੍ਹਾ ਹੈਗਾ। ਖਰਚੇ ਇੰਨੇ ਆ, ਦਿੱਲੀ ਜਾਣਾ ਪੈਂਦਾ ਵੋਟਾਂ ਵਾਸਤੇ, ਛੱਤੀਸਗੜ੍ਹ ਜਾਣਾ ਪੈਂਦਾ, ਮੱਧ ਪ੍ਰਦੇਸ਼ ਦੇ ਵਿੱਚ ਜਾਣਾ ਪੈਂਦਾ, ਰਾਜਸਥਾਨ ਦੇ ਵਿੱਚ ਜਾਣਾ ਪੈਂਦਾ, ਉੱਤਰਾਖੰਡ ਵਿੱਚ ਜਾਣਾ ਪੈਂਦਾ। ਗਾਂਹ ਟਿਕਟਾਂ ਵੀ ਤਾਂ ਲੈਣੀਆਂ ਨਾ ਆਪਾਂ, ਟਿਕਟ ਪੈਸੇ ਇਕੱਠੇ ਕੀਤੇ ਜਾ ਰਹੇ ਨਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਨਾ ਗੈਰ ਕਾਨੂੰਨੀ ਮਾਈਨਿੰਗ ਹੈ, ਹਾਲਾਂਕਿ ਇਹਨਾਂ ਦੇ ਸੁਪਰੀਮੋ ਕੀ ਕਹਿੰਦੇ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ 'ਚ ਆਊਗਾ, ਤੀਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਦੇ ਵਿੱਚ ਆਊਗਾ। ਉਹ ਕਿੱਥੇ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਕਿੱਥੇ ਗਿਆ? ਤਿੰਨਾਂ ਸਾਲਾਂ ਦਾ ਕਿੰਨਾ ਹੋ ਗਿਆ? ਡੇਢ ਲੱਖ ਕਰੋੜ। ਇੱਥੇ ਆਇਆ ਕੀ ਹਜ਼ਾਰ ਕਰੋੜ। ਤੂੰ ਤੇ ਇਹਨਾਂ ਦੇ ਆਪਣੇ ਜਿਹੜੇ ਮਾਈਨਿੰਗ ਮੰਤਰੀ ਹੈਗੇ ਨੇ ਉਹ ਮੰਨ ਰਹੇ ਨੇ ਕਿ ਪਿਛਲੇ ਤਿੰਨਾਂ ਸਾਲਾਂ ਨੇ ਬਾਕੀ ਪੈਸਾ ਕੌਣ ਖਾ ਗਿਆ। ਹੁਣ ਇਸ ਇਹ ਸਵਾਲ ਹੈ ਕਿ ਗੈਰ ਕਾਨੂੰਨੀ ਮਾਈਨਿੰਗ aam aadmi party ਵੀ ਕਰਵਾ ਰਹੀ ਆ। ਜੇ ਤੁਸੀਂ ਆਪਣੇ ਹਲਕੇ ਦੇ ਵਿੱਚ ਐਮ ਐਲ ਏ ਨਹੀਂ ਬੋਲਦਾ, ਇਲਾਕੇ ਦਾ ਮੰਤਰੀ ਨਹੀਂ ਬੋਲਦਾ, ਇਹਦਾ ਮਤਲਬ ਕਿ ਉਹ ਮਿਲਿਆ ਹੋਇਆ, ਜਾਂ ਉਹਦੀ ਚੁੱਪ ਦੀ ਵਜ੍ਹਾ ਕੀ ਆ? ਮਿਲਿਆ ਹੋਵੇ ਭਾਵੇਂ ਨਾ ਹੀ ਹੋਵੇ, ਉਹਦੀ ਜੇਬ ਗਰਮ ਨਾ ਹੁੰਦੀ ਹੋਵੇ, ਪਰ ਜੇ ਤੁਸੀਂ ਚੁੱਪ ਹੋ, ਚੁੱਪ ਦਾ ਮਤਲਬ ਤੁਸੀਂ ਡਰ ਰਹੇ ਹੋ ਮਾਈਨਿੰਗ, ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਮਾਫੀਏ ਤੋਂ ਡਰਦੇ ਹੋ। ਦੋ ਵਜ੍ਹਾ ਹੋ ਸਕਦੀ ਨਾ, ਮੈਨੂੰ ਕੀ ਇਹ ਤਾਂ ਹੋ ਨਹੀਂ ਸਕਦਾ, ਪਰ ਜੇ ਡਰਦੇ ਹੋ ਤਦ ਤਦ ਵੀ ਤੁਸੀਂ ਇਨਸਾਫ ਨਹੀਂ ਕਰੇ, ਤੇ ਜੇ ਮਿਲੀ ਭੁਗਤ ਆ ਤੇ ਤੁਸੀਂ ਵੱਡੇ ਦੋਸ਼ੀ ਆ। ਹੁਣ ਨਾ ਤੇ ਜਿਹੜੇ ਮਾਈਨਿੰਗ ਮੰਤਰੀ ਆ ਬੀ ਕੇ ਗੋਇਲ ਸਾਹਿਬ, ਉਹ ਵੀ ਚੁੱਪ ਨੇ। manik goyal ਨੇ ਇਹ ਸਵਾਲ ਖੜਾ ਕੀਤਾ ਨਾ ਕਿ ਲੋਕਲ ਐਮ ਐਲ ਏ ਤੇ ਮੰਤਰੀ ਉਹ ਕਿਉਂ ਚੁੱਪ ਨੇ? ਹੁਣ ਸਵਾਲ ਹੈ ਕਿ ਜਦੋਂ ਰਾਤ ਮਾਈਨਿੰਗ ਹੋਈ ਹੈ, ਜਦੋਂ ਕਿਉਂਕਿ ਇਹ ਮਾਈਨਿੰਗ ਕਰਨ ਵਾਲੇ ਅਫਸਰ ਪਹਿਲਾਂ ਹੀ ਦੱਸ ਦਿੰਦੇ ਨੇ, ਪੁਲਿਸ ਵਾਲੇ ਪਹਿਲਾਂ ਦੱਸਦੇ ਕਿ ਛਾਪਾ ਪੈਣ ਲੱਗਾ ਜੀ, ਅਗਲੇ ਸਮਾਨ ਚੁੱਕ ਕੇ ਭੱਜ ਜਾਂਦੇ ਨੇ। ਪਰ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ ਹੀ ਹੋਊਗਾ ਨਾ ਕਿ ਕਿਉਂ ਮਾਈਨਿੰਗ ਹੋ ਰਹੀ ਹੈ। ਹੁਣ ਮੋਹਾਲੀ ਪ੍ਰਸ਼ਾਸਨ ਕਹਿ ਰਿਹਾ ਕਿ ਜੀ ਉਹ ਗਾਰ ਕੱਢੀ ਜਾ ਰਹੀ ਹੈ, ਉਹ
ਉਹ ਡੀਸਿਲਟਿੰਗ ਦੇ ਨਾਂ ਦੇ ਉੱਤੇ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਕਿੱਥੇ ਵੀ ਕਿੱਥੇ ਹੋਈ, ਜਾਂ ਰੋਪੜ ਹੋਈ ਜਾਂ ਇੱਥੇ ਹੋਈ, ਉਹਨੂੰ ਡੀਸਿਲਟਿੰਗ ਦਾ ਨਾਂ ਦੇ ਕੇ ਪਰਦਾ ਪੈ ਜਾਂਦਾ।
ਇਹਦਾ ਮਤਲਬ ਮਿਲੀ ਭੁਗਤ ਹੋ ਜਾਂਦੀ ਹੈਗੀ ਨਾ, ਕਿਉਂਕਿ ਹੁਣ ਜਿਹੜੇ ਅਫਸਰ ਨੇ ਉਹ ਬੋਲਦੇ ਨਹੀਂ, ਕਿਸੇ ਦੀਆਂ ਵੀ ਲੱਤਾਂ ਦੇ ਵਿੱਚ ਜਾਨ ਨਹੀਂ ਹੈਗੀ। ਉਹ ਕਹਿੰਦੇ ਅਗਰ ਬੋਲਾਂਗੇ ਠੀਕ ਹੈ ਤੇ ਸਾਡੀ ਬਦਲੀ ਹੋ ਜਾਊਗੀ। ਸਾਡੀ ਪ੍ਰੋਬਲਮ ਇਹ ਹੈ ਕਿ ਅਫਸਰਾਂ ਨੂੰ ਤੇ ਐਮ ਐਲ ਏ ਕੁਰਸੀ ਪਿਆਰੀ ਆ, ਪੰਜਾਬ ਪਿਆਰਾ ਨਹੀਂ ਹੈਗਾ। ਡੀਸੀ ਕਿਉਂ ਨਹੀਂ ਬੋਲਦੇ ਵੀ ਕੁਰਸੀ ਚਲੀ ਜਾਊਗੀ? ਕਿਸੇ ਐਮਐਲਏ ਦੇ ਹਲਕੇ ਦੇ ਵਿੱਚ ਜੇ ਗੈਰ ਕਾਨੂੰਨੀ ਕੰਮ ਹੈ, ਡੀਸੀ ਸਖਤੀ ਕਰ ਸਕਦਾ, ਐਸਐਸਪੀ ਸਖਤੀ ਕਰ ਸਕਦਾ, ਪਰ ਉਹਨੂੰ ਪਤਾ ਜੇ ਸਖਤੀ ਕੀਤੀ ਹੈਗੀ ਅਗਲਾ ਮੈਨੂੰ ਬਦਲਾ ਦੂਗਾ। ਜਾਂ ਤੇ ਜਿੰਨਾ ਚਿਰ ਅਫਸਰਾਂ ਦੇ ਵਿੱਚ ਜਾਂ ਪੋਲੀਟੀਸ਼ੀਅਨ ਨੂੰ ਕੁਰਸੀ ਦੀ ਭੁੱਖ ਰਹੂਗੀ, ਪੰਜਾਬ ਦਾ ਨੁਕਸਾਨ ਹੋਊਗਾ। ਪੰਜਾਬ ਮੈਨੂੰ ਲੱਗਦਾ ਭਾਗ ਹੀ ਮਾੜੇ ਹੈਗੇ ਨੇ ਕਿ ਚੰਗੀ ਭਲੀ ਲੋਕੀ ਚੰਗਾ ਸਮਝ ਕੇ ਸਰਕਾਰ ਲੈ ਕੇ ਆਉਂਦੇ ਨੇ, ਉਹ ਉਸ ਤੋਂ ਨਿਕੰਮੀ ਨਿਕਲਦੀ ਹੈਗੀ ਆ। ਹੁਣ ਇਹਦੇ 'ਚ ਲੋਕਾਂ ਦਾ ਕੀ ਕਸੂਰ ਹੈ ਜਦ ਅਸੀਂ ਚੁਣਦੇ ਹੀ ਬੰਦੇ ਗਲਤ ਹੈਗੇ ਨੇ, ਔਰ ਜਦੋਂ ਇੰਨੀ ਮੈਜੋਰਟੀ ਆ ਜਾਂਦੀ ਹੈ ਹੰਕਾਰ ਆ ਜਾਂਦਾ ਹੈ। ਹੁਣ ਇਸੇ ਕਰਕੇ ਤੇ ਅਫਸਰ ਦੇਖੋ ਨਾ, ਡੀਜੀਪੀ ਹੋਰ ਕੋਈ ਸਟੇਟਮੈਂਟ ਦਿੰਦੇ ਨੇ, ਪੁਲਿਸ ਐਸਐਸਪੀ ਕੋਈ ਹੋਰ ਸਟੇਟਮੈਂਟ ਦੇ ਰਹੇ ਨੇ, ਚੀਫ ਸੈਕਟਰੀ ਕੋਈ ਹੋਰ ਸਟੇਟਮੈਂਟ, ਡੀਸੀ ਕੁਝ ਹੋਰ ਦੇ ਰਹੇ ਨੇ, ਮੁੱਖ ਮੰਤਰੀ ਸਟੇਟਮੈਂਟ ਕੋਈ ਹੋਰ ਦੇ ਰਹੇ ਨੇ, ਅਫਸਰ ਕੋਈ ਹੋਰ ਸਟੇਟਮੈਂਟ ਦੇ ਨੇ। ਸਟੇਟ ਦਾ ਖਸਮ ਇੱਕ ਨਹੀਂ ਆਣਾ।
ਹੂੰ
ਜਦ ਸਟੇਟ ਦਾ ਖਸਮ ਇੱਕ ਹੋਊਗਾ ਤੇ ਸਭ ਕੁਝ ਠੀਕ ਹੋ ਜਾਊਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਸਭ ਤੋਂ ਚਿੰਤਾ ਵਾਲੀ ਗੱਲ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਿਉਂ ਨਹੀਂ ਰੁਕੀ?
ਹੂੰ
ਆਪਾਂ ਕਹਿੰਦੇ ਅਕਾਲੀਆਂ ਵੇਲੇ, ਬੀਜੇਪੀ ਵੇਲੇ, ਕਾਂਗਰਸ ਵੇਲੇ ਮਾਈਨਿੰਗ ਜਾਂ ਮਾਫੀਆ ਚੱਲਦਾ। ਘੱਟੋ ਘੱਟ aam aadmi party ਦੇ ਸਰਕਾਰ ਦੇ ਵਿੱਚ ਤਾਂ ਮਾਫੀਆ ਨਹੀਂ ਸੀ ਚੱਲਣੇ ਚਾਹੀਦੇ।
ਹੂੰ
ਉਹ ਲਗਾਤਾਰ ਮਾਫੀਏ ਚੱਲੀ ਜਾ ਰਹੇ ਹੈਗੇ ਨੇ, ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ ਹੈਗਾ।
ਜੀ
ਲੋਕਾਂ ਨੂੰ ਹੁਣ ਬਲੈਕਮੇਲ ਕਰਨ ਦਾ ਤਰੀਕਾ ਹੀ ਹੋਰ ਫੜ ਲਿਆ ਹੈਗਾ।
ਹੂੰ
ਉਹ ਅਨੰਦਪੁਰ ਸਾਹਿਬ ਤੋਂ ਇੱਕ ਬੰਦਾ ਉੱਠਿਆ ਸੀ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਨਾ, ਉਹਨੇ ਬਸ ਉਹ ਬਲੈਕਮੇਲ ਕਰਨਾ ਸੀ।
ਹਾਂ ਹੂੰ
ਸਰਕਾਰ ਸਰਕਾਰ ਡਰ ਗਈ, ਸਰਕਾਰ ਦੇ ਵੱਡੇ ਵੱਡੇ ਮੰਤਰੀ ਡਰ ਗਏ ਹੈਗੇ ਨੇ, ਉਹਦਾ ਕੰਮ ਖੁੱਲ੍ਹ ਗਿਆ ਹੈਗਾ।
ਹੂੰ ਹੂੰ
ਉਹਨੇ ਦਬਕਾ ਮਾਰਿਆ ਸੀ ਕਿ ਮੈਂ ਖੁਲਾਸਾ ਕਰ ਦੂੰਗਾ, ਮੈਂ ਪ੍ਰੈਸ ਕਾਨਫਰੰਸ ਕਰ ਦੇਣੀ, ਸਰਕਾਰ ਹੀ ਡਰ ਗਈ।
ਹੂੰ ਆਪਾਂ ਵੀ ਪੱਖ ਜਾਣੇ ਆ ਤੇ ਉਹ ਕਹਿੰਦੇ ਕਿ ਦੋ ਦਿਨ ਬਸ ਰੁਕੋ, ਦੋ ਦਿਨਾਂ ਬਾਅਦ ਕਰ ਦੇਣਾ, ਸਾਡੀ ਕੋਈ ਸੈਟਿੰਗ ਵਾਲੀ ਗੱਲ ਨਹੀਂ। ਉਹ ਦੋ ਦਿਨ ਹੀ ਬੀਤ ਗਏ, ਹੋਇਆ ਨਹੀਂ ਕੁਛ।
ਹਾਂ, ਉਹਦੇ ਕੀ ਪਤਾ ਚੱਲਣ ਲੱਗ ਪਿਆ ਸਰਕਾਰ ਨੇ ਅੰਦਰ ਖਾਤੇ ਸੈਟਿੰਗ ਹੀ ਬਲੈਕਮੇਲ ਕਰਨ ਦੇ ਤਰੀਕੇ ਹੋ ਗਏ ਨਾ ਸਰਕਾਰਾਂ ਨੂੰ।
ਹੂੰ
ਠੀਕ ਹੈ, ਉਹ ਟਵੀਟ ਹੋ ਗਿਆ, ਆਪਾਂ ਨੂੰ ਲੱਗਾ ਕਿ ਯਾਰ ਬੜਾ ਵੱਡਾ ਖੁਲਾਸਾ ਹੋਊਗਾ, ਉਹ ਖੁਲਾਸੇ ਦੇ ਵਿੱਚ ਹੈ ਕਿ ਨਿਕਲਿਆ ਕੁਝ ਹੋਰ ਹੀ।
ਹੂੰ
ਉਹ ਦੋ ਦਿਨ ਕੀ ਹਫਤਾ ਹੋ ਗਿਆ, ਸੈਟਿੰਗ ਹੋ ਗਈ ਹੋਊਗੀ ਨਾ।
ਹੂੰ ਹੂੰ
ਇਹ ਇਹਦਾ ਮਤਲਬ ਹੈ ਕਿ aam aadmi party ਜਿਹੜੀ ਆ ਪ੍ਰਮੋਟ ਕਰ ਰਹੀ ਹੈ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਪ੍ਰਮੋਟ ਕਰ ਰਹੀ ਹੈ, ਔਰ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਨਹੀਂ ਰੁਕ ਰਹੀ ਉਹਦੇ ਵਿੱਚ ਇਹਨਾਂ ਲੋਕਾਂ ਦਾ ਹੱਥ ਆ ਔਰ ਅਫਸਰਾਂ ਦਾ ਹੱਥ ਆ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ bhagwant mann ਨੇ ਕਈ ਦਫਾ ਬੋਲਿਆ ਕਿ ਜੇ ਸ਼ਾਮ ਸੂਰਜ ਢਲਣ ਤੇ, ਸੂਰਜ ਛਿਪਣ ਤੇ ਜੇ ਉਹ ਕੁਝ ਹੋ ਰਿਹਾ, ਇਹਦਾ ਮਤਲਬ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ।
ਹੂੰ
ਤੇ ਕਿਹੜੇ ਐਸਐਸਪੀ ਨੇ ਰੋਕੀ ਮਾਈਨਿੰਗ, ਕਿਹੜੇ ਡੀਸੀ ਨੇ ਰੋਕੀ ਮਾਈਨਿੰਗ?
ਹੂੰ ਹੂੰ
ਮਤਲਬ ਜੇ ਅਗਰ ਮੋਹਾਲੀ ਦੀ ਡਿਪਟੀ ਕਮਿਸ਼ਨਰ ਚੰਗੀ ਹੁੰਦੀ, ਵਾਕਈ ਕਿ ਇਮਾਨਦਾਰੀ ਦਿਖਾਉਂਦੀ, ਜੁਰਤ ਦਿਖਾਉਂਦੇ, ਤੇ ਜਾ ਕੇ ਮੌਕਾ ਦੇਖਦੇ, ਸਾਈਡ ਤੇ ਦੇਖਦੇ, ਲੰਘਦੇ ਲੰਘਾਉਂਦੇ।
ਹੂੰ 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 ਸਾਈਟ ਤੇ ਉਹ ਮਿਲਣਾ
ਅੱਜ ਕੱਲ੍ਹ ਹਰ ਪਿੰਡ ਦੇ ਕੋਨੇ ਤੇ ਸੀਸੀਟੀਵੀ ਕੈਮਰੇ ਲੱਗੇ ਨੇ।
ਜੀ।
ਪਤਾ ਲੱਗ ਹੀ ਜਾਂਦਾ ਕਿ ਇਹਦੇ ਸੰਦ ਚੱਲਦੇ ਨੇ ਉੱਥੇ, ਕਿਹਦੀ ਮਾਈਨਿੰਗ ਆ। ਨਹੀਂ, ਕਿਉਂਕਿ ਉਹਨੂੰ ਪਤਾ ਕਿ ਆਪਾਂ ਨੂੰ ਕੀ ਕੀ ਲੋੜ ਹੈਗੀ ਆ, ਪਹਿਲਾਂ ਵੀ ਲੁੱਟਦੇ ਆਪਣੇ। ਪਰ ਜਦੋਂ ਤੱਕ ਸਾਡੇ ਜਿਹੜੇ ਅਫਸਰ ਇੱਦਾਂ ਦੇ ਆ ਜਾਣ, ਲਾਪਰਵਾਹ ਆ ਜਾਣ ਜਾਂ ਕੁਰਸੀਆਂ ਨੂੰ ਪਿਆਰੇ ਹੋਣ, ਫਿਰ ਸਟੇਟ ਦਾ ਨੁਕਸਾਨ ਹੁੰਦਾ ਹੈਗਾ। ਯੂਰਤ ਵਾਲੇ ਅਫਸਰ ਨਹੀਂ ਆ ਤੇ ਹਰ ਕੋਈ ਦਾ ਇਹ ਹੁੰਦਾ ਕਿ ਮੈਨੂੰ ਕੀ ਵਾਲਾ ਸਵਾਲ ਹੈ। ਜਦੋਂ ਮੈਨੂੰ ਕੀ ਵਾਲਾ ਸਵਾਲ ਆ ਗਿਆ ਨਾ, ਉਦੋਂ ਸਮਾਜ ਦਾ ਵੀ ਨੁਕਸਾਨ ਹੁੰਦਾ। ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਨੂੰ ਇਹੋ ਜਿਹੇ ਅਫਸਰਾਂ ਨੂੰ ਬਦਲ ਦੇਣਾ ਚਾਹੀਦਾ। ਠੀਕ ਹੈ, ਯਾਰੀਆਂ ਹੋਣਗੀਆਂ, ਪਰ ਉਹਨਾਂ ਯਾਰੀਆਂ ਦਾ ਵੀ ਕੀ ਫਾਇਦਾ ਕਿ ਤੁਹਾਨੂੰ ਉਹ ਯਾਰ ਹੀ ਬਦਨਾਮ ਕਰ ਜਾਣ। ਹੁਣ ਕੱਲ੍ਹ ਪਰਸੋਂ ਤੁਸੀਂ ਮੀਟਿੰਗ ਕੀਤੀ, ਮਸਲਾ ਤੇ ਕਰਪਸ਼ਨ ਦਾ ਸੀ, ਕਰਪਸ਼ਨ ਦੇ ਮਸਲੇ ਨਾਲ ਤੁਸੀਂ ਕਾਨੂੰਨ ਵਿਵਸਥਾ ਦੇ ਨਾਲ ਜੋੜ ਦਿੱਤਾ।
ਜੀ,
ਹੁਣ ਆਪਾਂ ਐਸ ਐਚ ਓ ਨੂੰ ਤੇ ਡੀ ਐਸ ਪੀ ਦੀ ਝਾੜ ਝੰਬ ਕਰਕੇ ਥੋੜ੍ਹਾ ਕਾਨੂੰਨ ਵਿਵਸਥਾ ਸਹੀ ਕਰ ਸਕਦੇ। ਸਾਨੂੰ ਤੇ ਉਹਨਾਂ ਅਫਸਰਾਂ ਦੀ ਝਾੜ ਝੰਬ ਕਰਨ ਦੀ ਜ਼ਰੂਰਤ ਆ, ਉਹਨਾਂ ਨੂੰ ਬਦਲਣ ਦੀ ਜ਼ਰੂਰਤ ਆ, ਉਹਨਾਂ ਨੂੰ ਸਬਕ ਦੇਣ ਦੀ ਜ਼ਰੂਰਤ ਆ ਜਿਹੜੇ ਜ਼ਿੰਮੇਵਾਰ ਨੇ। ਉਹ ਐਸ ਐਸ ਪੀ ਲੈਵਲ ਦੇ ਅਧਿਕਾਰੀ, ਉਹ ਡੀ I ਜੀ ਲੈਵਲ ਦੇ ਅਧਿਕਾਰੀ, ਉਹ ਜ਼ਿੰਮੇਵਾਰ ਨੇ। ਅਸੀਂ ਉਹਨਾਂ ਨੂੰ ਕਹਿ ਰਹੇ ਨੇ, ਅਸੀਂ ਚੁੱਕ ਕੇ ਸਬ ਇੰਸਪੈਕਟਰ ਇੰਸਪੈਕਟਰ ਬਦਲ ਦਿੱਤਾ ਹੈਗਾ। ਯਾਰ ਇੰਸਪੈਕਟਰ ਦੀ ਕੀ ਮਜਾਲ ਹੈਗੀ ਆ, ਉਹ ਤਾਂ ਵੱਡੇ ਅਧਿਕਾਰੀ ਨੇ ਤੇ ਵੱਡੇ ਅਧਿਕਾਰੀ ਨੂੰ ਅਸੀਂ ਬਦਲਣੇ ਨਹੀਂ ਜੋਗੇ, ਕਿਉਂਕਿ ਸਾਨੂੰ ਪਰਮਿਸ਼ਨ ਹੋਰ ਕਿਤੋਂ ਲੈਣੀ ਪੈਂਦੀ ਹੈਗੀ। ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਰਿਹਾ। ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਹੈ ਕਿ ਪੰਜਾਬ ਦੀ ਜਨਤਾ ਦਾ ਜਨਤਾ ਨੂੰ ਤੁਹਾਡੇ ਦਾ ਬਹੁਤ ਮਾਣ, ਉਹ ਮਾਣ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦਾ ਨਹੀਂ ਟੁੱਟਣਾ ਚਾਹੀਦਾ ਹੈਗਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਆ ਜਿਹੜੇ ਦਿਨ ਆ ਜਿਹੜੇ ਰਹਿ ਗਏ ਹੁਣ ਚੌਵੀ ਮਹੀਨੇ, ਚੌਵੀ ਮਹੀਨਿਆਂ ਦੇ ਵਿੱਚ ਅਜਿਹਾ ਕੋਈ ਕੰਮ ਕਰ ਜੋ ਲੋਕ ਤੁਹਾਨੂੰ ਯਾਦ ਕਰਨ। ਉਹਨੂੰ ਲੈ ਕੇ ਤੁਹਾਨੂੰ ਕਈ ਜਿਹੜੇ ਕਾਣ ਹੈ ਨਾ, ਉਹ ਤੁਹਾਨੂੰ ਮਾਰ ਕੇ ਟੰਗਣੇ ਪੈਣਗੇ। ਜਿਨ੍ਹਾਂ ਦੀ ਸਿਫਾਰਸ਼ਾਂ ਨੇ, ਜਿਹੜੇ ਡਿਪਟੀ ਕਮਿਸ਼ਨਰ ਤੇ ਐਸ ਐਸ ਪੀ ਲੱਗੇ ਨੇ ਸਿਫਾਰਸ਼ਾਂ ਦੇ ਨਾਲ, ਉਹ ਸਾਰਿਆਂ ਦੀ ਛੁੱਟੀ ਕਰ ਦੇਣੀ ਚਾਹੀਦੀ ਹੈਗੀ ਆ। ਚੰਗੇ ਅਫਸਰ ਬਹੁਤ ਆ ਗਏ ਨੇ ਜਿਨ੍ਹਾਂ ਨੂੰ ਕੰਮ ਕਰਨ ਦਾ ਹਾਲੇ ਤੱਕ ਮੌਕਾ ਨਹੀਂ, ਉਹਨਾਂ ਨੂੰ ਲੈ ਕੇ ਆਓ। ਜੇ ਉਹਨਾਂ ਚੋਂ ਵੀ ਕੋਈ ਮਾੜਾ ਨਿਕਲ, ਸਾਡੇ ਕੋਲ ਅਫਸਰਾਂ ਦੀ ਕੋਈ ਘਾਟ ਨਹੀਂ ਹੈਗੀ, ਬਹੁਤ ਚੰਗੇ ਅਫਸਰ ਹੈਗੇ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲ ਮਿਲ ਰਿਹਾ ਹੈਗਾ। ਪਰ ਜਿਹੜੇ ਕਈ ਤੁਰੇ ਲੱਗੇ ਹੋਏ ਨੇ ਸਿਫਾਰਸ਼ਾਂ ਦੇ ਨਾਲ ਜਾਂ ਯੈਕ ਦੇ ਨਾਲ ਲੱਗੇ ਨੇ ਜਾਂ ਹੋਰ ਕਿਸੇ ਵਜ੍ਹਾ ਨਾਲ ਲੱਗੇ ਨੇ, ਉਹਨਾਂ ਕਰਕੇ ਹੀ ਜਿਹੜਾ ਨਾ ਪੰਜਾਬ ਦਾ ਜਿਹੜਾ ਨਾ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ। ਕਿਉਂਕਿ ਪੋਲੀਟੀਸ਼ਨ ਦੀ ਤਾਂ ਜਵਾਬਦੇਹੀ ਹੈ, ਅਫਸਰਾਂ ਦੀ ਜਵਾਬਦੇਹੀ ਨਹੀਂ। ਪਰ ਜਦ ਤੁਸੀਂ ਅਫਸਰ ਐਮ ਐਲ ਏ ਦੇ ਕਹਿਣ 'ਤੇ ਹੀ ਐਸ ਐਚ ਓ ਲੱਗਣ ਲੱਗ ਪਏ, ਡੀ ਐਸ ਪੀ ਲੱਗਣ ਲੱਗ ਪਏ ਹੈਗੇ ਨੇ, ਐਸ ਐਸ ਪੀ ਲੱਗਣ ਲੱਗ ਪਏ ਨੇ, ਫਿਰ ਨੁਕਸਾਨ ਹੁੰਦਾ। ਇਸ ਕਰਕੇ ਹੁਣ ਸਾਰਿਆਂ ਦੇ ਹੀ ਮਹੀਨੇ ਵੱਜ ਗਏ ਨੇ। ਜਦ ਮਹੀਨੇ ਬੰਨੇ ਗਏ ਹੈਗੇ ਨਾ, ਫਿਰ ਆਮ ਲੋਕਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਫਿਰ ਤਾਂ ਮਾਈਨਿੰਗ ਹੋ ਹੀ ਰਹੀ ਆ, ਸਾਰੇ ਐਮ ਐਲ ਏ ਮਾਈਨਿੰਗ ਕਰਵਾ ਰਹੇ, ਜਿਸ ਜਿਸ ਦੇ ਇਲਾਕੇ 'ਚੋਂ ਦਰਿਆ ਦਾ ਇਲਾਕਾ ਪੈਂਦਾ, ਮੰਡ ਦਾ ਇਲਾਕਾ ਪੈਂਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈਗੀ, ਜਿੱਥੇ ਦਰਿਆ ਨਹੀਂ ਹੈਗਾ, ਕਿਤੇ ਸੂਆ ਨਹੀਂ ਹੈਗਾ, ਨਾਲਾ ਨਹੀਂ ਹੈਗਾ, ਠੀਕ ਆ, ਉੱਥੇ ਵੀ ਮਾਈਨਿੰਗ ਹੋ ਰਹੀ ਹੈ। ਪ੍ਰਗਟ ਸਿੰਘ ਨੇ ਤੇ ਪ੍ਰਗਟ ਸਿੰਘ ਨੇ ਔਨ ਰਿਕਾਰਡ ਹੈ ਨਾ ਹਾਊਸ ਦੇ ਵਿੱਚ ਬੋਲਿਆ ਆ ਤੇ ਸੀਐਮ ਸਾਹਿਬ ਕਹਿੰਦੇ ਜਾਵਾਂਗੇ।
ਜੀ।
ਉਸ ਤੋਂ ਬਾਅਦ ਕੀ ਹੋਇਆ? ਬੰਦ ਹੋ ਗਿਆ। ਇਹਦੇ ਮਤਲਬ ਹੈ ਕਿ ਰਲ ਮਿਲ ਕੇ ਜਿਹੜੇ ਨਾ aam aadmi party ਦੇ ਜਿਹੜੇ ਐਮਐਲਏ, ਉਹਨੂੰ ਕਹਿੰਦਾ ਵੀ ਲੁੱਟ ਲਓ ਜਿੰਨਾ ਲੁੱਟਿਆ ਜਾਂਦਾ, ਬਾਅਦ ਚ ਮੌਕਾ ਮਿਲਣਾ ਕਿ ਨਹੀਂ ਮਿਲਣਾ। ਸਾਰਿਆਂ ਨੂੰ ਪਤਾ ਲੱਗ ਗਿਆ ਸੱਠ ਜਾਣਿਆਂ ਨੂੰ ਕਿ ਸੱਠਾਂ ਜਾਣਿਆਂ ਦੀਆਂ ਟਿਕਟਾਂ ਕੱਟੀਆਂ ਜਾਣਗੀਆਂ ਨੇ। ਉਹ ਜਿਨ੍ਹਾਂ ਦੀਆਂ ਕੱਟੀਆਂ ਜਾਣੀਆਂ ਉਹ ਉਹਨਾਂ ਨੇ ਹੁਣ ਮੂੰਹ ਅੱਡ ਲਿਆ ਗਏ ਨੇ। ਉਹ ਕਹਿੰਦੇ ਵੀ ਜਿੰਨਾ ਨਚੋਣਾ ਸਾਰੀਆਂ ਜੋਕਾਂ ਨੇ, ਲੋਕਾਂ ਨੇ ਪੁਰਾਣੀਆਂ ਜੋਕਾਂ ਲਾਹ ਕੇ ਨਵੇਂ ਬੰਦੇ ਲਿਆਂਦੇ ਸੀ, ਇਹ ਨਵੀਆਂ ਜੋਕਾਂ ਵੀ ਓਡੀਆਂ ਪਲ ਗਈਆਂ ਹੈਗੀਆਂ ਨੇ। ਜਦੋਂ ਮੱਝ ਦੇ ਜੋਕ ਲੜ ਜੇ ਜਾਂ ਬੰਦੇ ਦੇ ਜੋਕ ਲੱਗ ਲੜਦੀ ਹੁੰਦੀ ਨਾ, ਉਹ ਖੂਨ ਪੀਂਦੀ ਹੈਗੀ ਆ। ਉਹਨੂੰ ਕਿਵੇਂ ਤਾਰਿਆ ਜਾਂਦਾ ਸੀ? ਜਾਂ ਦਾਤੀ ਦੂਤੀ ਹੋਵੇ ਲਾਹ ਕੇ ਜਾਂ ਲੂਣ ਪਾਇਆ ਜਾਂਦਾ ਹੁੰਦਾ ਸੀ ਤਾਂ ਲੱਥਦੀ ਹੁੰਦੀ ਆ। ਇਹ ਜੋਕਾਂ ਵੀ ਇਹ ਵੀ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਲਾਹ ਦੇਣੀਆਂ ਹੈਗੀਆਂ। ਪਰ ਇਸ ਕਰਕੇ ਆਹ ਜਿਹੜੇ ਕਮਿਸ਼ਨਰ, ਡਿਪਟੀ ਕਮਿਸ਼ਨਰ ਜਾਂ ਐਸਐਸਪੀ ਲੈਵਲ, ਯਾਰ ਘੱਟੋ ਘੱਟ ਕੋਈ ਤੇ ਚੰਗਾ ਕੰਮ ਕਰ ਲਓ, ਆਪਣੇ ਆਪਣੇ ਹਲਕੇ ਦੇ ਵਿੱਚ ਮਾਈਨਿੰਗ ਰੁਕਵਾ ਲਓ ਨਾ। ਪੰਜਾਬ ਦੇ ਵਿੱਚ ਦੇਖੋ ਗੈਂਗਸਟਰ ਵੱਧ ਗਿਆ, ਮਾਫੀਆ ਵੱਧ ਗਿਆ, ਚਿੱਟਾ ਵੱਧ ਗਿਆ, ਨਸ਼ਾ ਵੱਧ ਗਿਆ ਹੈਗਾ, ਮਾਈਨਿੰਗ ਹੋ ਰਹੀ ਆ, ਸ਼ਰਾਬ ਵਿਕ ਰਹੀ ਆ। ਇਹ ਤਾਂ ਬਹੁਤ ਵੱਡੇ ਕੰਮ ਨੇ, ਚੈਲੰਜ ਹੈ। ਇਹਦੇ ਵਾਸਤੇ ਤੇ ਹਜੇ ਆਪਾਂ ਇੱਕ ਸਕ੍ਰਿਪਟ ਤਿਆਰ ਕਰਨੀ, ਹਾਲੇ ਸਕ੍ਰਿਪਟ ਤਿਆਰ ਕਰਨੀ ਆ ਨਸ਼ੇ ਰੋਕਣ ਵਾਸਤੇ, ਮਾਈਨਿੰਗ ਰੋਕਣ ਵਾਸਤੇ। ਸਾਡੇ ਕੋਲ ਤਾਂ ਸਿਆਪਾ ਯਾਰ ਆ ਖਸਮਾਂ ਨੂੰ ਖਾਵੇ, ਚਾਈਨੀਜ਼ ਡੋਰ ਨਹੀਂ ਬੰਦ ਹੋ ਰਹੀ, ਉਹੀ ਲੋਕਾਂ ਦੀ ਧੌਣ ਵੱਢੇ ਜਾ ਰਹੇ ਨੇ। ਪਤਾ ਕਿੰਨੇ ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਇੰਨੇ ਲੁਧਿਆਣੇ ਵਿੱਚ ਕਿੰਨੇ ਬੱਚੇ ਤੇ ਕਿੰਨੇ ਬੰਦੇ ਮਾਰੇ ਗਏ ਨੇ। ਔਰ ਇੱਕ ਤੇ ਅੰਮ੍ਰਿਤਸਰ ਦੇ ਵਿੱਚ ਕਬੱਡੀ ਦਾ ਖਿਡਾਰੀ ਮਾਰਿਆ ਗਿਆ ਹੈਗਾ। ਸਾਡੇ ਕੋਲ ਤੇ ਇਹ ਨਹੀਂ ਬੰਦ ਹੋ ਰਹੀ ਚਾਈਨਾ ਡੋਰ, ਜਿਹੜੇ ਲੋਕਾਂ ਦੀਆਂ ਗਰਦਨਾਂ ਦੀਆਂ ਗਰਦਨਾਂ ਲਾਹੀ ਜਾ ਰਹੇ। ਤੇ ਸਾਡੇ ਕੋਲ ਆ ਜਿੰਨੀਆਂ ਮਰਜ਼ੀ ਸਕ੍ਰਿਪਟ ਤਿਆਰ ਕਰ ਲਓ ਕਿ ਪੰਦਰਾਂ ਅਗਸਤ ਨੂੰ ਆਊਗੀ ਸਕ੍ਰਿਪਟ, ਛੱਬੀ ਜਨਵਰੀ ਨੂੰ ਆਊਗੀ ਸਕ੍ਰਿਪਟ, ਠੀਕ ਹੈ। ਕਿੰਨੀਆਂ ਹੋ ਗਈਆਂ? ਤਿੰਨ ਹੀ ਅਸੀਂ ਪੰਦਰਾਂ ਅਗਸਤ ਮਨਾ ਲਈਆਂ, ਤਿੰਨ ਹੀ ਛੱਬੀ ਜਨਵਰੀਆਂ ਮਨਾ ਲਈਆਂ। ਤੇ ਤਿੰਨ ਸਾਲ ਬਾਅਦ ਕੰਮ ਕਰਨ ਤੋਂ ਬਾਅਦ ਵੀ ਸਰਕਾਰ ਹਲੇ ਕਹਿੰਦੀ ਕਿ ਅਸੀਂ ਇਹਨਾਂ ਸਮਾਜਿਕ ਬੁਰਾਈਆਂ ਨੂੰ ਰੋਕਣ ਵਾਸਤੇ ਹਜੇ ਆਪਣੀ ਸਕ੍ਰਿਪਟ ਤਿਆਰ ਕਰ ਲਈ। ਕੀ ਨਵਾਂ ਇੱਕ ਕਰਤਾ ਜੀ? ਅਸੀਂ ਚੀਫ ਸੈਕਟਰੀ ਦੀ ਅਗਵਾਈ 'ਚ ਇੱਕ ਕਮੇਟੀ ਬਣਾ ਦਿੱਤੀ ਹੈ, ਨੋਡਲ ਆਫੀਸਰ ਵੀ ਲਾ ਦਿੱਤਾ ਗਿਆ। ਮਹੀਨਾ ਹੋ ਗਿਆ, ਪੰਜਾਬ 'ਚ ਨਸ਼ਾ ਰੁਕ ਗਿਆ? ਪੰਜਾਬ 'ਚ ਮਾਈਨਿੰਗ ਰੁਕ ਰਹੀ ਹੈਗੀ? ਇੱਕ ਦਿਨ ਦੀ ਖਬਰ ਹੁੰਦੀ ਹੈ, ਪੰਜਾਬ ਸਰਕਾਰ ਇੱਕ ਦਿਨ ਦੀ ਖਬਰ ਦਿੰਦੀ ਹੈ, ਲਗਾਤਾਰ ਜਿਹੜੇ ਸਰਕਾਰੀ ਚੈਨਲ ਨੇ, ਸਰਕਾਰੀ ਅਖਬਾਰਾਂ ਦੇ ਵਿੱਚ ਉਹ ਖਬਰ ਛਪਦੀ ਹੈ, ਅਗਲੇ ਦਿਨ ਬਸ ਨਵੀਂ ਖਬਰ ਆ ਜਾਂਦੀ ਹੈਗੀ ਆ। ਇੱਦਾਂ ਕਰ ਕਰਕੇ ਸਰਕਾਰ ਨੇ ਛੱਤੀ ਮਹੀਨੇ ਕੱਢ ਲਏ ਹੈਗੇ ਨੇ, ਪਿੱਛੇ ਚੌਵੀ ਮਹੀਨੇ ਬਾਕੀ ਨੇ। ਅਫਸਰਾਂ ਨੂੰ ਵੀ ਪਤਾ ਕਿ ਅਫਸਰਾਂ ਦੀ ਕੋਈ ਜਵਾਬਦੇਹੀ ਨਹੀਂ ਹੈਗੀ। ਜੇ ਜਵਾਬਦੇਹੀ ਵੀ ਹੈਗੀ ਹੈ ਤੇ ਇੱਕ ਥਾਂ ਨਹੀਂ ਹੈਗੀ, ਕਈ ਥਾਂ। ਡਰ ਨਹੀਂ ਹੈਗਾ ਬਿਊਰੋਕਰੇਸੀ ਤੇ ਹੈਗਾ। ਇਸ ਕਰਕੇ ਜੋ ਅਫਸਰ ਕਹਿੰਦੇ ਹੈਗੇ ਨੇ ਉਹ ਹੋ ਰਿਹਾ ਹੈਗਾ ਔਰ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਤੇ ਜਦ ਗੈਰ ਕਾਨੂੰਨੀ ਮਾਈਨਿੰਗ ਸਾਹਮਣੇ ਹੋ ਰਹੀ ਆ, ਫਿਰ ਵੀ ਅਸੀਂ ਕਹਿੰਦੇ ਕਿ ਉੱਥੇ ਨਹੀਂ ਹੋ ਰਹੀ, ਉੱਥੇ ਗਾਰ ਕੱਢੀ ਜਾ ਰਹੀ ਹੈਗੀ। ਇਹ ਤੇ ਫਿਰ ਜੱਗੋ ਤੇਰਵੀਂ ਗੱਲ ਹੋ ਗਈ ਨਾ।